ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਮੈਂ ਤੁਹਾਡੀ ਆਪਣੀ Amarjit Kaur Joshi, Joshi ਚੈਨਲ ਆਉਣ ਤੇ ਮੈਂ ਤੁਹਾਡਾ ਸਵਾਗਤ ਕਰਦੀ ਹਾਂ। ਤੇ ਲਓ, ਅੱਜ ਮੈਂ ਤੁਹਾਨੂੰ ਗੀਤਾਂ ਦੀ ਉਸ ਰੰਗਦਾਰ ਦੁਨੀਆ 'ਚ ਲੈ ਕੇ ਜਾ ਰਹੀ ਹਾਂ, ਤੇ ਜਿਹੜੇ ਤੁਸੀਂ ਗੀਤਾਂ ਨੂੰ ਸੁਣ ਕੇ ਬਹੁਤ ਹੀ ਆਨੰਦ ਮਾਣਦੇ ਹੋ, ਬਹੁਤ ਹੀ ਪਸੰਦ ਕਰਦੇ ਹੋ। ਤੇ ਇਹ ਅੱਜ ਵੀ ਗੀਤ ਜਿਹੜਾ ਮੈਂ ਤੁਹਾਨੂੰ ਸੁਣਾਉਂਗੀ, ਉਹ ਤੁਸੀਂ ਪਹਿਲਾਂ ਨਹੀਂ ਸੁਣਿਆ ਹੋਊਗਾ ਤੇ ਅੱਜ ਮੇਰੇ ਕੋਲੋਂ ਹੀ ਸੁਣੋਗੇ ਤੇ ਮਾਣੋ ਇਸ ਗੀਤ ਦਾ ਆਨੰਦ। ਇਸ ਗੀਤ ਦੇ ਵਿੱਚ ਇੱਕ ਕੁੜੀ, ਬਹੁਤ ਹੀ ਸੁਘੜ ਸਿਆਣੀ ਕੁੜੀ ਹੈ, ਉਹ ਇੱਕ ਮੁੰਡੇ ਨੂੰ ਸਮਝਾ ਰਹੀ ਹੈ। ਜਿਵੇਂ ਅੱਜ ਕੱਲ੍ਹ ਮੁੰਡੇ ਕਹਿੰਦੇ ਵੀ ਉਹੀ ਕੁੜੀਆਂ ਦੇ ਅੱਗੇ ਪਿੱਛੇ ਤੁਰੇ ਫਿਰਦੇ ਨੇ, ਉਹ ਸਿਆਣੀ ਹੈ ਕੁੜੀ, ਉਹ ਕਹਿੰਦੀ ਪਹਿਲਾਂ ਮੈਨੂੰ ਕੁਛ ਬਣ ਕੇ ਦਿਖਾ, ਫਿਰ ਮੈਂ ਤੇਰੇ ਨਾਲ ਵਿਆਹ ਕਰਾਉਂਗੀ। ਇਹਦੇ ਵਿੱਚ ਇਹੀ ਗੱਲਾਂ ਨੇ ਤੇ ਇਹ ਜਵਾਬ ਸਵਾਲ ਤੁਸੀਂ ਜੋ ਵੀ ਕੁੜੀ ਕਹਿੰਦੀ ਹੈ ਸੁਣਿਓ ਇਸ ਗੀਤ ਦੇ ਵਿੱਚ, ਤੇ ਮੈਨੂੰ ਵਿਆਖਿਆ ਕਰਨ ਦੀ ਲੋੜ ਨਹੀਂ। ਤੇ ਹੁਣ ਜਿਹੜਾ ਮੈਂ ਨੁਕਤਾ ਪਾਉਂਗੀ, ਉਹ ਜਿਵੇਂ ਵਾਰ-ਵਾਰ ਬੁਖਾਰ ਆ ਜਾਂਦਾ, ਹੱਡ ਭੰਨੀ ਰਹਿੰਦੀ ਹੈ, ਤੇ ਉਹ ਮੈਂ ਤੁਹਾਨੂੰ ਉਹ ਨੁਕਤਾ ਦੱਸੂ। ਆਪਣੀ ਕਲਮ ਦਵਾਤ ਲੈ ਕੇ ਬੈਠ ਜਿਓ ਤੇ ਫਿਰ ਮੈਨੂੰ ਵਾਰੀ-ਵਾਰੀ ਨਾ ਪੁੱਛਿਆ ਕਰੋ, ਕਿਉਂਕਿ ਮੈਨੂੰ ਫਿਰ ਵਾਰੀ-ਵਾਰੀ ਦੱਸਣਾ ਔਖਾ ਹੋ ਜਾਂਦਾ। ਫੋਨ ਤਾਂ ਮੈਂ ਜ਼ਰੂਰ ਚੱਕਦੀ ਹਾਂ, ਤੁਸੀਂ ਫੋਨ ਕਰ ਲੈਂਦੇ ਹੋ, ਤੇ ਫਿਰ ਮੈਨੂੰ ਕਈ ਵਾਰੀ ਮੇਰੇ ਯਾਦ ਨਹੀਂ ਹੁੰਦਾ, ਫਿਰ ਮੈਨੂੰ ਡਾਇਰੀਆਂ ਫਰੋਲਣੀਆਂ ਪੈਂਦੀਆਂ ਨੇ। ਇਸ ਕਰਕੇ ਤੁਸੀਂ ਲਿਖ ਲਿਆ ਕਰੋ, ਜਿਹਨੂੰ ਲੋੜ ਆ ਉਹ ਨੁਕਤਾ ਜ਼ਰੂਰ ਵਰਤ ਲਿਆ ਕਰੋ। ਮਹਾਂਪੁਰਸ਼ਾਂ ਦੇ ਦੱਸੇ ਹੋਏ ਨੁਕਤੇ ਨੇ, ਮੈਂ ਸੁਣ ਕੇ ਤੁਹਾਡੇ ਕੋਲੇ ਪਹੁੰਚਾ ਦਿੰਦੀ ਹਾਂ, ਤੇ ਬਹੁਤ ਲੋਕਾਂ ਨੇ ਉਹਨਾਂ ਦਾ ਵਰਤੇ ਨੁਕਤੇ ਤੇ ਲੋਕ ਠੀਕ ਹੋਏ ਨੇ। ਤੇ ਲਓ ਮਾਣੋ ਫਿਰ ਅੱਜ ਦੇ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ। ਨਿੱਤ ਐਵੇਂ ਨਾ ਤੂੰ ਮੇਰੇ ਪਿੱਛੇ ਆ ਮੁੰਡਿਆ, ਪਹਿਲਾਂ ਮੈਨੂੰ ਕੁਝ ਬਣ ਕੇ ਦਿਖਾ ਮੁੰਡਿਆ, ਫੇਰ ਤੇਰੇ ਨਾਲ ਕਰਾਵਾਂਗੀ ਵਿਆਹ ਮੁੰਡਿਆ। ਚੰਗੀ ਪੜ੍ਹਾਈ ਤੇਰੇ ਕੰਮ ਆਉਣੀ ਐ, ਇਹ ਪੜ੍ਹਨ ਦੀਆਂ ਮੌਜਾਂ ਫੇਰ ਨਹੀਂ ਥੀ ਆਉਣੀਆਂ। ਸੋਹਣੀ ਜ਼ਿੰਦਗੀ ਦਾ ਚੰਗਾ ਦੱਸਾਂ ਰਾਹ ਮੁੰਡਿਆ। ਨਿੱਤ ਐਵੇਂ ਨਾ ਤੂੰ ਮੇਰੇ ਪਿੱਛੇ ਆ ਮੁੰਡਿਆ, ਪਹਿਲਾਂ ਮੈਨੂੰ ਕੁਝ ਬਣ ਕੇ ਵਿਖਾ ਮੁੰਡਿਆ, ਫੇਰ ਤੇਰੇ ਨਾਲ ਕਰਾ ਲੂੰਗੀ ਵਿਆਹ ਮੁੰਡਿਆ।
ਤੂੰ ਤਾਂ ਮੈਨੂੰ ਚਾਹੁੰਨਾ ਪਰ ਮੈਂ ਨਾ ਤੈਨੂੰ ਚਾਹਾਂ ਵੇ। ਤੂੰ ਤਾਂ ਮੈਨੂੰ ਚਾਹੁੰਨਾ ਪਰ ਮੈਂ ਨਾ ਤੈਨੂੰ ਚਾਹਾਂ ਵੇ। ਤੇਰੇ ਜਿਹੀਆਂ ਫਿਰਦੀਆਂ ਬਹੁਤ ਬਲਾਵਾਂ ਵੇ। ਤੇਰੇ ਜਿਹੀਆਂ ਫਿਰਦੀਆਂ ਬਹੁਤ ਬਲਾਵਾਂ ਵੇ। ਐਵੇਂ ਫੋਨ ਉੱਤੇ ਸਮਾਂ ਨਾ ਗਵਾ ਮੁੰਡਿਆ। ਪਹਿਲਾਂ ਮੈਨੂੰ ਕੁਝ ਬਣ ਕੇ ਵਿਖਾ ਮੁੰਡਿਆ, ਫੇਰ ਤੇਰੇ ਨਾਲ ਕਰਾ ਲੂੰਗੀ ਵਿਆਹ ਮੁੰਡਿਆ। ਮੱਲੋ ਮੱਲੀ ਫਿਰਦਾ ਏ ਮੇਰਾ ਰਾਹ ਰੋਕਦਾ। ਮੱਲੋ ਮੱਲੀ ਫਿਰਦਾ ਏ ਮੇਰਾ ਰਾਹ ਵੇ ਰੋਕਦਾ। ਪੈ ਜੇ ਨਾ ਪਵਾਉਣਾ ਵੇ ਅਡਾਟ ਤੇਰੇ ਜਿਹੇ ਬੋਕ ਦਾ। ਮੈਂ ਤਾਂ ਆਸ਼ਿਕੀ ਦਾ ਸਿਰੋਂ ਲਾ ਦੂੰ ਚਾਅ ਮੁੰਡਿਆ। ਪਹਿਲਾਂ ਮੈਨੂੰ ਕੁਝ ਬਣ ਕੇ ਦਿਖਾ ਮੁੰਡਿਆ, ਫੇਰ ਤੇਰੇ ਨਾਲ ਕਰ ਲੂੰਗੀ ਵਿਆਹ ਮੁੰਡਿਆ। ਅਣਖਾਂ ਤੇ ਇੱਜ਼ਤਾਂ ਨੇ ਸਾਨੂੰ ਵੇ ਪਿਆਰੀਆਂ। ਅਣਖਾਂ ਤੇ ਇੱਜ਼ਤਾਂ ਨੇ ਸਾਨੂੰ ਵੇ ਪਿਆਰੀਆਂ। ਅਸੀਂ ਮੁਟਿਆਰਾਂ ਕਦੇ ਸਿਦਕੋਂ ਨਾ ਹਾਰੀਆਂ। ਅਸੀਂ ਮੁਟਿਆਰਾਂ ਕਦੇ ਸਿਦਕੋਂ ਨਾ ਹਾਰੀਆਂ। ਸਾਡਾ ਫੂਲਪੁਰੀ ਪੱਕਾ ਏ ਗਵਾਹ ਮੁੰਡਿਆ। ਨਿੱਤ ਐਵੇਂ ਨਾ ਤੂੰ ਮੇਰੇ ਪਿੱਛੇ ਆ ਮੁੰਡਿਆ। ਪਹਿਲਾਂ ਮੈਨੂੰ ਕੁਝ ਬਣ ਕੇ ਵਿਖਾ ਮੁੰਡਿਆ, ਫੇਰ ਤੇਰੇ ਨਾਲ ਕਰਾ ਲੂੰਗੀ ਵਿਆਹ ਮੁੰਡਿਆ। ਲਓ ਜੀ, ਗੀਤ ਹੋਇਆ ਪੂਰਾ ਤੇ ਕੁੜੀ ਨੇ ਬਹੁਤ ਹੀ ਵਧੀਆ ਸਿੱਖਿਆ ਦਿੱਤੀ ਹੈ ਤੇ ਸਮਝਾਇਆ ਡਰਾਇਆ ਵੀ ਹੈ। ਤੇ ਇਸ ਤਰ੍ਹਾਂ ਦਾ ਕੁੜੀਆਂ ਦੀ ਜ਼ਰੂਰ ਵਧੀਆ ਸੋਚ ਹੈ।
ਇਸ ਤਰ੍ਹਾਂ ਹੀ ਸੋਚ ਹੋਣੀ ਚਾਹੀਦੀ ਹੈ, ਊਈਂ ਨਹੀਂ ਕੋਈ ਰੰਗ ਰੂਪ ਦੇਖ ਕੇ ਹੀ, ਅਤੇ ਗੁਣ ਜ਼ਰੂਰ ਦੇਖਣੇ ਚਾਹੀਦੇ, ਗੁਣਾਂ ਦੀ ਕਦਰ ਪੈਂਦੀ ਹੈ। ਸੋਹਣੇ ਤਾਂ ਕਹਿੰਦੇ ਕੌੜ ਤੂੰਬੇ ਬਥੇਰੇ ਪਏ ਨੇ, ਹੈ ਨਾ। ਅਤੇ ਨਹੀਂ, ਆਪਣੇ ਮਾਂ ਬਾਪ ਦੀ ਰਜ਼ਾਮੰਦੀ ਨਾਲ ਹੀ ਵਿਆਹ ਕਰਾਉਣਾ ਚਾਹੀਦਾ, ਮੈਂ ਤਾਂ ਇਹੀ ਸਿੱਖਿਆ ਦੇਵਾਂਗੀ। ਬਾਕੀ ਭਾਈ ਬੱਚਿਆਂ ਦੀ ਹੁਣ ਜਿਵੇਂ ਮਰਜ਼ੀ ਉਵੇਂ ਚੱਲੀ ਜਾਂਦੇ ਨੇ, ਪਰ ਨਹੀਂ, ਇਸ ਗੀਤ ਤੋਂ ਵੀ ਬਹੁਤ ਬੱਚੇ ਸਿੱਖਿਆ ਲੈਣਗੇ, ਹੈ ਨਾ। ਅਤੇ ਲਓ ਆ ਜਾਓ ਹੁਣ ਤੁਸੀਂ ਨੁਕਤੇ ਵੱਲ। ਅਤੇ ਨੁਕਤਾ ਮੈਨੂੰ ਕਈਆਂ ਨੇ ਪੁੱਛਿਆ ਸਾਨੂੰ ਹੱਡ ਭੰਨਣੀ ਰਹਿੰਦੀ ਹੈ। ਮੈਂ ਦੋ ਨੁਕਤੇ ਪਾਏ ਨੇ, ਇੱਕ ਪਹਿਲਾਂ ਪਾਇਆ ਸੀ, ਉਹ ਕਹਿੰਦੇ ਵੀ ਅਸੀਂ ਠੀਕ ਆ, ਉਹਦੇ ਤੁਲਸੀ ਦੇ ਪੱਤੇ, ਪੁੱਠ ਕੰਡੇ ਦੇ ਪੱਤੇ ਦੱਸਿਆ ਸੀ ਵੀ ਇਹ ਚੱਬ ਲਓ ਅਤੇ ਤੁਹਾਨੂੰ ਫਿਰ ਇਹ ਵਾਰ-ਵਾਰ ਬੁਖਾਰ ਨਹੀਂ ਚੜੂਗਾ। ਉਹ ਮੇਰਾ ਨੁਕਤਾ ਪਾਇਆ ਹੋਇਆ। ਇਹ ਮਹਾਂਪੁਰਸ਼ਾਂ ਨੇ ਦੱਸਿਆ, ਹੁਣ ਮੈਂ ਦੂਸਰਾ ਨੁਕਤਾ ਪਾਉਣ ਲੱਗੀ ਹਾਂ ਵੀ ਜਿਨ੍ਹਾਂ ਲੋਕਾਂ ਨੂੰ ਬੁਖਾਰ ਆਉਂਦਾ ਰਹਿੰਦਾ, ਹੱਡ ਭੰਨਣੀ ਰਹਿੰਦੀ ਹੈ, ਬੁਖਾਰ ਹੋ ਜਾਂਦਾ ਥੋੜ੍ਹੇ ਦੇਰ ਬਾਅਦ, ਹੈ ਨਾ, ਅਤੇ ਉਹ ਪਤਾ ਕੀ ਗਲਤੀ ਕਰਦੇ ਨੇ? ਕਹਿੰਦੇ ਜਦੋਂ ਆਪਾਂ ਕੋਈ ਸਵਾਦ ਨਾਲ ਚੀਜ਼ ਖਾਣ ਰੱਜ ਰੱਜ ਲੈਂਦੇ ਹਾਂ, ਫਿਰ ਸਵਾਦ ਦੇ ਮਾਰੇ ਹੋਰ ਵੱਧ ਖਾਈ ਜਾਂਦੇ ਹਾਂ, ਠੁੱਸ ਠੁੱਸ ਕੇ ਖਾਈ ਜਾਂਦੇ ਹਾਂ, ਹੈ ਨਾ। ਫਿਰ ਉਹ ਜਿਹੜੀ ਸਾਡੀ ਪਾਚਨ ਸ਼ਕਤੀ ਆ ਉਹ ਕਮਜ਼ੋਰ ਹੁੰਦੀ ਆ, ਉਹ ਉਹਨੂੰ ਇੰਨਾ ਝੱਲ ਨਹੀਂ ਸਕਦੀ, ਤਾਂ ਫਿਰ ਉਹਦਾ ਕੱਚਾ ਰਸ ਬਣਦਾ। ਫਿਰ ਉਹ ਰਸ ਜਿਹੜਾ ਉਹਨੂੰ ਪਕਾਉਣ ਲਈ ਪ੍ਰਕਿਰਤੀ ਸਾਡੇ ਸਰੀਰ ਨੂੰ ਦਬਾਉਂਦੀ ਹੈ, ਹੈ ਨਾ। ਅਤੇ ਫਿਰ ਸਰੀਰ ਟੁੱਟਣ ਲੱਗਦਾ, ਮੋਢਿਆਂ 'ਤੇ ਕਹਿੰਦੇ ਚੀਸਾਂ ਪੈਣ ਲੱਗ ਜਾਂਦੀਆਂ ਨੇ, ਅਤੇ ਫਿਰ ਹੌਲੀ ਹੌਲੀ ਬੁਖਾਰ ਚੜ੍ਹਨਾ ਸ਼ੁਰੂ ਹੋ ਜਾਂਦਾ, ਹੈ ਨਾ। ਅਤੇ ਬੁਖਾਰ ਚੜ੍ਹ ਜਾਂਦਾ ਜਦ ਕਹਿੰਦੇ ਐਂ ਸਰੀਰ ਟੁੱਟਦਾ ਹੋਵੇ, ਫਿਰ ਤੁਸੀਂ ਖਾਣਾ ਨਾ ਖਾਓ, ਨਾ ਹੀ ਕੋਈ ਦੁੱਧ ਲਓ। ਅਤੇ ਜੇ ਤਾਂ ਤੁਹਾਨੂੰ ਮਿਲਦੇ ਨੇ ਅੰਗੂਰ, ਅੰਗੂਰਾਂ ਦਾ ਸਮਾਂ ਤਾਂ ਅੰਗੂਰ ਖਾ ਲਓ, ਜਦੋਂ ਉਹਦਾ ਸਮਾਂ ਨਹੀਂ, ਅੰਗੂਰਾਂ ਦਾ ਮੌਸਮ ਨਹੀਂ ਹੈਗਾ, ਫਿਰ ਤੁਸੀਂ ਕਿਸ਼ਮਿਸ਼ ਮਤਲਬ ਦਾਖਾਂ ਲਿਆ ਕੇ ਦਾਖਾਂ ਖਾਓ ਅਤੇ ਰੋਟੀ ਦੁੱਧ ਬਿਲਕੁਲ ਨਹੀਂ ਖਾਣਾ, ਅਤੇ ਫਿਰ ਨਹੀਂ ਕੱਚਾ ਰਸ ਹੋਰ ਬਣੂਗਾ। ਅਤੇ ਫਿਰ ਜਦੋਂ ਬੁਖਾਰ ਹੋ ਜਾਂਦਾ, ਫਿਰ ਡਾਕਟਰ ਟੀਕੇ ਲਾ ਕੇ ਬੁਖਾਰ ਦੇ ਕਣ ਨੂੰ ਮਾਰ ਦਿੰਦੇ ਨੇ, ਬੁਖਾਰ ਦਬ ਜਾਂਦਾ। ਫਿਰ ਉਹ 3-4 ਮਹੀਨਿਆਂ ਬਾਅਦ ਫੇਰ ਚੜ੍ਹਨਾ ਸ਼ੁਰੂ ਹੋ ਜਾਂਦਾ ਬੁਖਾਰ, ਕਿਸੇ ਨੂੰ ਜਲਦੀ ਚੜ੍ਹਨਾ ਸ਼ੁਰੂ ਹੋ ਜਾਂਦਾ, ਵਾਰੀ ਵਾਰੀ ਬੁਖਾਰ ਆਉਂਦਾ। ਇਸ ਕਰਕੇ ਤੁਸੀਂ ਇਹ ਬੁਖਾਰ ਦੀ ਜੜ੍ਹ ਹੀ ਖਤਮ ਹੋ ਜਾਊਗੀ ਫਿਰ ਜੇ ਤੁਸੀਂ ਉਹਦੇ ਬੁਖਾਰ ਦੇ ਵਿੱਚ ਕੁਛ ਨਾ ਹੀ ਖਾਓ ਪੀਓਗੇ, ਨਾ ਵਾਧੂ ਖਾਓਗੇ। ਆਪਦਾ ਠੁੱਸ ਠੁੱਸ ਕੇ ਨਹੀਂ ਖਾਣਾ, ਸਵਾਦ ਪਿੱਛੇ ਨਹੀਂ ਜਾਣਾ। ਅਤੇ ਸਿਆਣੇ ਤਾਂ ਪਹਿਲਾਂ ਆਪਾਂ ਸੁਣਦੇ ਹਾਂ ਵੀ ਭਾਈ ਰਾਤ ਨੂੰ ਤਾਂ ਹਲਕਾ ਫੁਲਕਾ ਭੋਜਨ ਲਓ ਅਤੇ ਖੁਰਾਕ ਤੋਂ ਅੱਧੀ ਰੋਟੀ ਵੀ ਘੱਟ ਖਾ ਲਓ, ਹੈ ਨਾ। ਅਤੇ ਇਸ ਤਰ੍ਹਾਂ ਤੁਸੀਂ ਜੇ ਇਸ ਤਰ੍ਹਾਂ ਨਾਲ ਆਪਣੇ ਸਰੀਰ ਰੱਖੋਗੇ ਤਾਂ ਤੰਦਰੁਸਤ ਰਹੋਗੇ ਅਤੇ ਫਿਰ ਬੁਖਾਰ ਕਦੇ ਨਹੀਂ ਚੜੂਗਾ, ਹੈ ਨਾ। ਅਤੇ ਫਿਰ ਜਦੋਂ ਉਹ ਬੁਖਾਰ ਦੇ ਕਣ ਮਰ ਜਾਂਦੇ ਨੇ ਤਾਂ ਫਿਰ ਉਹ ਹੌਲੀ ਹੌਲੀ ਐਂ ਬੁਖਾਰ ਚੜ੍ਹਦਾ ਰਹਿੰਦਾ, ਫਿਰ ਲੀਵਰ, ਫਿਰ ਕਿਡਨੀ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ, ਹੈ ਨਾ। ਫਿਰ ਅਟੈਕ ਤੱਕ ਨੌਬਤ ਆ ਜਾਂਦੀ ਹੈ। ਇਸ ਕਰਕੇ ਪਹਿਲਾਂ ਹੀ ਆਪਣੇ ਸਰੀਰ ਦਾ ਆਪ ਖਿਆਲ ਰੱਖੋ, ਕੱਚਾ ਰਸ ਨਾ ਬਣਨ ਦਿਓ, ਵਾਧੂ ਭੋਜਨ ਨਾ ਖਾਓ। ਅਤੇ ਜਿਹੜਾ ਮਤਲਬ ਤੁਹਾਡਾ ਸਰੀਰ, ਜੇ ਕਈਆਂ ਨੂੰ ਅਦਰਕ ਨਹੀਂ ਠੀਕ ਆਉਂਦਾ, ਗਰਮਾਇਸ਼ ਕਰਦਾ, ਕਿਸੇ ਨੂੰ ਮਾਂਹ ਬਾਦੀ, ਕਿਸੇ ਨੂੰ ਮਾਂਹ ਮਾਫਕ, ਹੈ ਨਾ। ਉਹ ਜਦੋਂ ਤੁਸੀਂ ਕੁਛ ਖਾਣਾ ਖਾਂਦੇ ਹੋ, ਦੇਖੋ ਅੱਜ ਮੈਨੂੰ ਇਹਦੇ ਨਾਲ ਕੀ ਖਾਧਾ ਸੀ ਮੈਂ, ਕਿਉਂ ਮੈਂ ਬਿਮਾਰ ਹੋਇਆ, ਹੈ ਨਾ।
ਕੀ ਉਹ ਮੈਨੂੰ ਤਕਲੀਫ ਹੋਈ ਆ। ਫਿਰ ਜੇ ਤੁਹਾਨੂੰ ਐਂ ਲੱਗੇ ਵੀ ਇਹਨੂੰ ਵਾਰ-ਵਾਰ ਆਹ ਚੀਜ਼ ਮੈਂ ਖਾਂਦਾ ਤਾਂ ਫਿਰ ਮੈਨੂੰ ਇਹਦੇ ਨਾਲ ਤਕਲੀਫ ਹੁੰਦੀ ਆ, ਉਹਨੂੰ ਫਿਰ ਤਿਆਗ ਦਿਓ। ਪਤਾ ਵੀ ਤੁਹਾਡੀ ਨਹੀਂ ਉਹ ਸਰੀਰ ਤੁਹਾਡਾ ਝੱਲ ਸਕਦਾ ਹੈ ਨਾ। ਅਤੇ ਤੁਸੀਂ ਸਮਝ ਗਏ ਹੋਵੋਗੇ, ਲਿਖ ਲਿਆ ਵੀ ਹੋਣਾ। ਅਤੇ ਲਓ ਮਾਣੋ ਇਸ ਗੀਤ ਦਾ ਅਤੇ ਨੁਕਤੇ ਦਾ ਆਨੰਦ। ਮੈਨੂੰ ਦਿਓ ਛੁੱਟੀਆਂ, ਕੱਲ੍ਹ ਨੂੰ ਨਵੇਂ ਗੀਤ ਅਤੇ ਨਵੇਂ ਨੁਕਤੇ ਨਾਲ ਫਿਰ ਮਿਲਾਂਗੇ। ਧੰਨਵਾਦ ਮੇਰੀ ਵੀਡੀਓ ਦੇਖਣ ਲਈ।